ਫਿਊ ਡੇਸ ਬੈਕ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕੀ ਕੰਪਲੇਨੈਂਟ ਆ ਰਾਮ ਨਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵ ਆ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲਸ ਤੋਂ ਚੋਰੀ ਸਨੈਚ ਹੋ ਗਈ ਸੀ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਸੀਪੀਐਮ ਨਿਤਸਰ ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਫਾਲੋਇੰਗ ਦੀ ਸੀਸੀਟੀਵੀ ਫੁਟੇਜ ਐਂਡ ਟ੍ਰੇਲਸ ਜੋ ਵੀ ਸਾਨੂੰ ਮਿਲਿਆ ਉਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ ਜਿਹਦੇ ਵਿੱਚ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਜੀ ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ ਜਿਨ੍ਹਾਂ ਦਾ ਕੀ ਨਾਮ ਹੈ ਸੁਮੇਤ ਹੰਸ ਤੇ ਪ੍ਰਥਮ ਸਚਦੇਵ ਸੁਮੇਤ ਹੰਸ ਜਿਹੜਾ ਹੈ ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ ਤੇ ਇਹ ਇਹਨਾਂ ਨੇ ਸਨੈਚ ਕਰਕੇ ਵੀਹਿਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ ਤੇ ਤੁਰੰਤ ਸੀ ਕਾਰਵਾਈ ਕਰਦੇ ਹੋਏ ਵੀ ਕੰਡਕਟਡ ਰੇਟਸ ਆਊਟਸਾਈਡ ਦ ਡਿਸਟ੍ਰਿਕਟ ਐਸ ਵੈਲ ਫਿਰੋਜ਼ਪੁਰ ਅਸੀਂ ਗਏ ਗੁਰਦਾਸਪੁਰ ਗਏ ਕਾਫੀ ਰੇਟਸ ਕੰਡਕਟ ਕੀਤੀਆਂ ਤੇ ਵੀ ਵਰ ਸਕਸੈਸਫੁਲ ਇਨ ਕੈਚਿੰਗ ਥੀਸ ਅਕਿਊਜ਼ਡ ਤੇ ਹੁਣ ਅਸੀਂ ਇਨਾ ਤੋਂ ਐਕਟਿਵਾ ਵੀ ਬਰਾਮਦ ਕਰ ਲਿਆ ਈ ਇਥਰ ਐਕਟਿਵਾ ਨੰਬਰ ਪੀ ਵੀ 02 FA 8685 ਬਲੂ ਕਲਰ ਦੀ ਐਂਡ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਤੇ I want to tell you and assure the people of uh, CP Amritsar that we are ਵਚਨ ਬਾਧਾ ਸੀ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਤੇ ਅੱਗੇ ਵੀ ਅਸੀਂ ਵਚਨ ਬਾਧ ਰਵਾਂਗੇ ਤਾਂ ਕਿ ਇੱਕ ਸੇਫ ਤੇ ਇੱਕ ਕ੍ਰਾਈਮ ਫਰੀ ਇਨਵਾਇਰਨਮੈਂਟ ਤੁਹਾਡੇ ਲਈ ਪ੍ਰੋਵਾਈਡ ਕਰ ਸਕੀਏ ਥੈਂਕ ਯੂ ਵੀ